ਉਮਰ ਤੋਂ ਪਹਿਲਾਂ ਉਹਨਾਂ ਦੇ ਦੰਦ ਨਿਕਲ ਰਹੇ ਨੇ, ਉਮਰ ਤੋਂ ਪਹਿਲਾਂ ਹੀ ਉਹਨਾਂ ਦੇ ਗੋਡੇ ਗਿੱਟੇ ਆ ਜਿਹੜੇ ਉਹ ਖਤਮ ਹੁੰਦੇ ਜਾ ਰਹੇ ਨੇ।
ਅਖਾੜਾ ਪਿੰਡ ਵਿੱਚ ਲੱਗ ਰਹੀ ਗੈਸ ਫੈਕਟਰੀ ਬਾਰੇ ਪ੍ਰਸ਼ਾਸਨ ਨੂੰ ਵੀ ਨਹੀਂ ਪਤਾ।
ਅ, ਇਹਨਾਂ ਨੂੰ ਸ਼ਾਇਦ ਕੁਝ ਮਿਸਕਨਸੈਪਸ਼ਨਸ ਨੇ ਜੀ, ਤੇ ਜੋ ਵੀ ਹੈਗਾ ਇਹਨਾਂ ਨਾਲ ਗੱਲਬਾਤ ਕਰਕੇ ਕਲੀਅਰ ਕੀਤਾ ਜਾਏਗਾ।
ਵਾਲੀ ਫੈਕਟਰੀ ਨਹੀਂ ਲੱਗਣ ਦਿਆਂਗੇ, ਨਹੀਂ ਲੱਗਣ ਦਿਆਂਗੇ, ਨਹੀਂ ਲੱਗਣ ਦਿਆਂਗੇ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਪਿੰਡ ਅਖਾੜਾ ਵਿੱਚ ਲੱਗ ਰਹੀ ਫੈਕਟਰੀ ਦੇ ਵਿਰੋਧ ਵਿੱਚ ਪਿੰਡ ਵਾਸੀਆਂ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਗਿਆ ਅਤੇ ਐਸਡੀਐਮ ਨੂੰ ਮੰਗ ਪੱਤਰ ਸੌਂਪਿਆ ਗਿਆ। ਇਸ ਦੌਰਾਨ ਇਹ ਗੱਲ ਸਾਹਮਣੇ ਆਈ ਕਿ ਫੈਕਟਰੀ ਬਾਰੇ ਪ੍ਰਸ਼ਾਸਨ ਨੂੰ ਵੀ ਜਾਣਕਾਰੀ ਨਹੀਂ ਕਿ ਕੌਣ ਲਾ ਰਿਹਾ ਹੈ, ਕਿ ਉਸ ਵੱਲੋਂ ਇਸ ਫੈਕਟਰੀ ਦੀ ਉਸਾਰੀ ਸ਼ੁਰੂ ਕਰਨ ਤੋਂ ਪਹਿਲਾਂ ਨਿਯਮਾਂ ਕਾਨੂੰਨਾਂ ਦੀ ਪਾਲਣਾ ਕੀਤੀ ਗਈ ਹੈ ਜਾਂ ਨਹੀਂ। ਇਸ ਗੱਲ ਦਾ ਪ੍ਰਗਟਾਵਾ ਐਸਡੀਐਮ ਜਗਰਾਉਂ ਨੂੰ ਮਿਲਣ ਆਏ ਪਿੰਡ ਵਾਸੀਆਂ ਨੂੰ ਸਿਵਲ ਅਧਿਕਾਰੀ ਨੇ ਕਹੀ। ਸਬ ਡਿਵੀਜ਼ਨ ਅਧਿਕਾਰੀ ਨੂੰ ਪੇਸ਼ ਮੰਗ ਪੱਤਰ ਵਿੱਚ ਮੰਗ ਕੀਤੀ ਕਿ ਇਸ ਫੈਕਟਰੀ ਦੀ ਉਸਾਰੀ ਤੁਰੰਤ ਬੰਦ ਕੀਤੀ ਜਾਣੀ ਚਾਹੀਦੀ ਹੈ। ਹੋਰ ਉਹਨਾਂ ਕੀ ਕਿਹਾ, ਆਓ ਸੁਣਦੇ ਹਾਂ।
ਸਤਿ ਸ਼੍ਰੀ ਅਕਾਲ ਜੀ, ਮੈਂ ਜਗਰੂਪ ਸਿੰਘ ਸੋਹੀ ਤੇ ਤੁਸੀਂ ਸਾਡੇ ਜੁੜਨ Daily Jagraon News ਦੇ ਨਾਲ। ਅੱਜ ਅਸੀਂ ਆਏ ਹਾਂ ਜੀ ਐਸਡੀਐਮ ਦਫ਼ਤਰ ਜਗਰਾਉਂ ਦੇ ਵਿੱਚ, ਜਿੱਥੇ ਕਿ ਪਿੰਡ ਅਖਾੜਾ ਦੇ ਨਗਰ ਦੇ ਨਿਵਾਸੀ ਇੱਥੇ ਪਹੁੰਚੇ ਹੋਏ ਆ। ਕਿਸ ਮੁੱਦੇ ਤੇ ਪਹੁੰਚੇ ਆ, ਅਸੀਂ ਕਰਦੇ ਹਾਂ ਗੱਲਬਾਤ ਸਰਪੰਚ ਸੁਖਜੀਤ ਸਿੰਘ ਨਾਲ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਤੁਹਾਡਾ।
ਕਿਸ ਮੁੱਦੇ ਦੇ ਉੱਤੇ ਤੁਸੀਂ ਅੱਜ ਐਸਡੀਐਮ ਸਾਹਿਬ ਦੇ ਨਾਲ ਮਿਲਣ ਆਏ ਆ ਜੀ?
ਅਸੀਂ ਜੀ ਸਾਡੇ ਗੈਸ ਪਲਾਂਟ ਲੱਗ ਰਿਹਾ ਵਾ, ਉਹ ਪਿੰਡ ਦੇ ਬਿਲਕੁਲ ਨੇੜੇ ਆ, ਉਹਦੇ ਕਰਕੇ ਅਸੀਂ ਪਿੰਡ ਅਖਾੜਾ ਜੀ।
ਅੱਛਾ ਜੀ। ਪਿੰਡ ਆਪਣਾ ਕਿਹੜਾ ਜੀ? ਪਿੰਡ ਅਖਾੜਾ ਜੀ।
ਹਾਂਜੀ ਹਾਂਜੀ। ਅਸੀਂ ਕੱਲ੍ਹ ਉੱਥੇ ਜਦੋਂ ਗਏ, ਸਾਨੂੰ ਪਤਾ ਲੱਗਾ ਵੀ ਇਹ ਗੈਸ ਪਲਾਂਟ ਆ ਜਿਹੜਾ ਕਿ ਗਲਤ ਆ, ਪਿੰਡ ਦੇ ਬਿਲਕੁਲ ਨੇੜੇ ਆ। ਉਹਦੇ ਸੰਬੰਧ 'ਚ ਅਸੀਂ ਸਾਰਾ ਨਗਰ ਇਕੱਠਾ ਹੋ ਕੇ ਅੱਜ ਐਸਡੀਐਮ ਸਾਹਿਬ ਨੂੰ ਮੰਗ ਪੱਤਰ ਦੇਣ ਆਏ ਆ ਵੀ ਇਹਨੂੰ ਬੰਦ ਕੀਤਾ ਜਾਵੇ, ਵੀ ਕਿਉਂਕਿ ਨੁਕਸ ਕੋਈ ਇਹੋ ਜਿਹੀ ਚੀਜ਼ ਨੁਕਸਾਨ ਨਾ ਹੋ ਸਕੇ।
ਜੀ। ਤੁਸੀਂ ਫੈਕਟਰੀ ਮਾਲਕਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਹੈ ਜੀ?
ਉਹਨਾਂ ਨਾਲ ਕੀਤੀ ਜੀ। ਪਹਿਲਾਂ ਸਾਨੂੰ ਉਹਨਾਂ ਨੇ ਕਿਹਾ ਵੀ ਇੱਥੇ ਜਿਹੜਾ ਹੈਗਾ ਲੱਗਣਾ ਵਾ ਸੈਲਰ ਲੱਗਣਾ ਵਾ, ਜਦੋਂ ਸਟਾਰਟਿੰਗ ਹੋਈ ਆ।
ਜੀ।
ਸੈਲਰ ਤੋਂ ਬਾਅਦ ਸੀ ਐਨ ਜੀ ਪੰਪ ਲੱਗਣਾ। ਜਦੋਂ ਹੁਣ ਪਤਾ ਕੀਤਾ ਵੀ ਇਹ ਉਹ ਚੀਜ਼ ਤਾਂ ਲੱਗ ਨਹੀਂ ਰਹੀ, ਉਹ ਕਹਿੰਦੇ ਵੀ ਹੁਣ ਪਤਾ ਲੱਗਿਆ ਵੀ ਇੱਥੇ ਜਿਹੜਾ ਹੈਗਾ ਗੈਸ ਦਾ ਕੋਈ ਪਲਾਟ ਵਗੈਰਾ ਲੱਗਣਾ। ਜਿਹੜਾ ਗੈਸ ਪਲਾਟ ਆ ਉਹ ਪਿੰਡ ਦੇ ਬਿਲਕੁਲ ਨੇੜੇ ਆ, ਉਹ ਖਤਰੇ ਵਾਲੀ ਗੱਲ ਆ। ਇਹਦਾ ਕਰਕੇ ਅਸੀਂ ਇਹਦਾ ਵਿਰੋਧ ਕਰਦੇ ਹਾਂ ਵੀ ਅਸੀਂ ਇੱਥੇ ਪਿੰਡ ਦੇ ਨੇੜੇ ਇਹ ਚੀਜ਼ ਲੱਗਣ ਨਹੀਂ ਦੇਵਾਂਗੇ।
ਜੀ।
ਜੇ ਲਾਉਣਾ ਵਾ ਤਾਂ ਆਪਦੇ ਪਿੰਡ ਉਹਦੇ ਕੋਲੇ ਜਗ੍ਹਾ ਹੈਗੀ, ਉੱਥੇ ਲਾ ਸਕਦਾ ਸੀ।
ਨਹੀਂ, ਉਹ ਕੰਮ ਪਾਸ ਤਾਂ ਕਰਾਇਆ ਹੋਊਗਾ ਨਾ ਸਰਕਾਰ ਤੋਂ?
ਪਾਸ ਤਾਂ ਉਹ ਕਰਵਾਇਆ ਕਰਕੇ ਲਾਇਆ ਜੀ ਉਹਨੇ। ਉਹ ਤਾਂ ਹੁਣ ਸਾਨੂੰ ਡਾਕੂਮੈਂਟ ਦਿਖਾਊਗਾ ਵੀ ਕੀ ਆ ਕੀ ਨਹੀਂ, ਉਹ ਆਪੇ ਉਹ ਤਾਂ ਪ੍ਰਸ਼ਾਸਨ ਨੂੰ ਪਤਾ ਹੋਊਗਾ।
ਜੀ। ਤੁਸੀਂ ਉਹਨਾਂ ਨਾਲ ਬਹਿ ਕੇ ਟੇਬਲ ਤੇ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਹੈ ਜੀ?
ਬਿਲਕੁਲ ਕੀਤੀ ਆ ਜੀ ਕੱਲ੍ਹ ਅਸੀਂ।
ਕੀ ਕਹਿਣਾ ਉਹਨਾਂ ਦਾ?
ਉਹ ਕਹਿੰਦੇ ਨਹੀਂ, ਸਾਡਾ ਇਹ ਸੈਂਟਰ ਗੌਰਮੈਂਟ ਦੀ ਪਾਲਿਸੀ ਆ ਜੀ ਅਬੂ ਆ। ਉਹ ਹੁਣ ਪ੍ਰੋਪਰ ਸਾਨੂੰ ਨਾ ਤਾਂ ਕੋਈ ਰਿਕਾਰਡ ਦਿਖਾਇਆ ਵਾ, ਨਾ ਹੀ ਸਾਨੂੰ ਇਹਦੇ ਬਾਰੇ ਪਤਾ ਹੀ ਅਜੇ ਤੱਕ ਵੀ ਸੈਲਰ ਲੱਗਣਾ ਵਾ, ਚਲੋ ਕੋਈ ਗੱਲ ਨਹੀਂ।
ਨਹੀਂ, ਤੁਹਾਨੂੰ ਇਹ ਕਿਵੇਂ ਪਤਾ ਵੀ ਗੈਸ ਪਲਾਂਟ ਹੀ ਲੱਗ ਰਿਹਾ ਵਾ?
ਉਹ ਉਹਨੇ ਕੱਲ੍ਹ ਆਪ ਮੂੰਹੋਂ ਤੁਹਾਨੂੰ ਦੱਸਿਆ ਵਾ ਵੀ ਇਹ ਗੈਸ ਪਲਾਂਟ ਲੱਗ ਰਿਹਾ ਜੀ।
ਜੀ। ਜੀ।
ਹਾਂਜੀ ਜੀ,
ਪਿੰਡ ਦੇ ਵਾਸਤੇ ਇਹ ਖਤਰਨਾਕ ਚੀਜ਼ ਆ, ਪਾਣੀ ਦਾ ਪ੍ਰਦੂਸ਼ਣ ਵੀ ਹੋ ਸਕਦਾ ਇਹਦੇ ਨਾਲ ਤੇ ਬਾਕੀ ਜਾਨ ਮਾਲ ਦਾ ਖਤਰਾ ਵੀ ਹੋ ਸਕਦਾ।
ਬਿਲਕੁਲ ਬਿਲਕੁਲ ਜੀ। ਪਾਣੀ ਦਾ ਪੋਲੂਸ਼ਨ ਤਾਂ ਹੋਊਗਾ, ਜਿਹੜਾ ਗੈਸ ਪਲਾਂਟ ਲੱਗੂਗਾ ਪਾਣੀ ਦਾ ਵੀ ਹੋਊਗਾ, ਹਵਾ ਦੂਸ਼ਿਤ ਵੀ ਹੋਊਗੀ, ਪਿੰਡ ਦੇ ਨੇੜੇ ਆ, ਪਿੰਡ ਦਾ ਨੁਕਸਾਨ ਤਾਂ ਹੋਊਗਾ ਹੀ।
ਜੀ।
ਇਹਦਾ ਕਰਕੇ ਸਾਰੇ ਨਗਰ ਨਿਵਾਸੀ ਇਕੱਠੇ ਹੋਏ ਆ ਵੀ ਅਸੀਂ ਇੱਥੇ ਪਿੰਡ ਦੇ ਨੇੜੇ ਨਹੀਂ ਲੱਗਣ ਦੇਣਾ।
ਸੋ ਸਾਡੇ ਨਾਲ ਹੋਰ ਵੀ ਨਗਰ ਨਿਵਾਸੀ ਇਕੱਠੇ ਹੋਏ ਹੋਏ ਆ, ਇਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਬਾਈ, ਕੀ ਨਾਂ ਆਪਣਾ ਜੀ?
ਬਲਵਿੰਦਰ ਸਿੰਘ ਹੈ ਜੀ, ਪੰਚਾਇਤ ਮੈਂਬਰ।
ਬਾਈ ਜੀ, ਕੀ ਦੇਖਦੇ ਹੋ, ਇਹ ਪਲਾਂਟ ਤੁਹਾਡੇ ਵਾਸਤੇ ਖਤਰਨਾਕ ਆ, ਪਿੰਡ ਵਾਸਤੇ ਖਤਰਨਾਕ ਆ?
ਖਤਰਨਾਕ ਵੀ ਜੀ ਪੂਰਾ ਹੀ ਆ। ਡੇਲੀ ਦੀਆਂ ਦਸ ਦਸ ਟਰਾਲੀਆਂ ਉਹ ਕਹਿੰਦੇ ਗੋਹੇ ਦੇ ਆ- ਆਇਆ ਕਰਨਗੀਆਂ ਇੱਥੇ।
ਅੱਛਾ ਜੀ।
ਗੋਹਾ ਟਰਾਲੀਆਂ ਦੇ ਵਿੱਚ ਆਊਗਾ ਤਾਂ ਸੜਕਾਂ ਦਾ ਬੁਰਾ ਹਾਲ ਹੋ ਜਾਣਾ, ਟਰਾਲੀਆਂ ਵਿੱਚੋਂ ਗੋਹਾ ਡਿੱਗ ਡਿੱਗ ਕੇ, ਜਿਹਦੇ ਨਾਲ ਮੱਛਰ ਮੱਖੀਆਂ ਵੀ ਬਹੁਤ ਪੈਦਾ ਹੋਣਗੀਆਂ।
ਜੀ। ਜੀ।
ਇਸ ਕਰਕੇ ਖਤਰਨਾਕ ਜੀ, ਲੱਗਣ ਨਹੀਂ ਦੇਣਾ ਬਿਲਕੁਲ।
ਜੀ। ਫੈਕਟਰੀ ਜੀ।
ਸਾਰੇ ਪਿੰਡ ਦਾ ਏਕਾ ਵੀ ਸਾਡੇ ਦਾ। ਹਾਂਜੀ।
ਇਹ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਜਿਹੜਾ ਅਸੀਂ ਇਹ ਚੀਜ਼ਾਂ ਕਰ ਰਹੇ ਹਾਂ ਕਿ ਅਸੀਂ ਕਿਸੇ ਪਾਰਟੀ ਨਾਲ ਕੋਈ ਨਹੀਂ ਹੈਗਾ। ਇਹ ਪਿੰਡ ਦੀ ਸਾਰੇ ਦੀ ਸਹਿਮਤੀ ਆ ਵੀ ਸਾਰੀਆਂ ਪਾਰਟੀਆਂ ਨੂੰ ਛੱਡ ਕੇ ਜੀ ਪਿੰਡ ਏਕਾ ਕਰਕੇ ਚੱਲੇ ਆ, ਵੀ ਜਿਹੜਾ ਸਾਡਾ ਸਹਿਯੋਗ ਦੇਣਾ ਚਾਹੁੰਦਾ। ਦੇਖੋ, ਅਸੀਂ ਮੌਜੂਦਾ ਐਮਐਲਏ ਸਾਹਿਬ ਨੂੰ ਵੀ ਮਿਲੇ ਆ, ਉਹ ਸਾਡੇ ਨਾਲ ਆਇਆ ਮੰਗ ਪੱਤਰ ਦੇਣ।
ਜੀ।
ਸਾਡਾ ਜੇ ਸਾਥ ਦੇਣਗੇ, ਅਸੀਂ ਇਹਨਾਂ ਦਾ ਧੰਨਵਾਦ ਕਰਾਂਗੇ। ਜਿਹੜਾ ਵੀ ਸਾਡਾ ਸਹਿਯੋਗ ਦਊਗਾ ਇਸ ਕੰਮ 'ਚ, ਅਸੀਂ ਉਦੋਂ ਧੰਨਵਾਦ ਵੀ ਕਰਦੇ ਆ। ਠੀਕ ਹੈ ਨਾ?
ਪਹਿਲਾਂ ਪ੍ਰਸ਼ਾਸਨ ਤੱਕ ਕੋਈ ਪਹੁੰਚ ਕੀਤੀ ਆਪਾਂ?
ਉਹ ਸਾਨੂੰ ਕੱਲ ਪੁਲਿਸ ਪ੍ਰਸ਼ਾਸਨ ਨੇ ਵੀ ਇੱਥੇ ਸਾਡੇ, ਮੈਂ ਬਾਹਰ ਸੀਗਾ, ਕੁਛ ਕੁ ਬੰਦਿਆਂ ਨੂੰ ਬੁਲਾਇਆ ਗਿਆ, ਉਹਨਾਂ ਨੂੰ ਥੋੜਾ ਜਿਹਾ ਧਮਕਾਇਆ ਵੀ ਗਿਆ ਵਾ ਵੀ ਤੁਸੀਂ ਇਹਨੂੰ ਕਿਵੇਂ ਰੋਕ ਲਓਗੇ, ਕੀ ਆ ਤੁਹਾਡੇ ਕੋਲੇ।
ਪ੍ਰਸ਼ਾਸਨ ਵੱਲੋਂ ਧਮਕਾਇਆ ਗਿਆ ਪਿੰਡ ਵਾਸੀਆਂ ਨੂੰ?
ਪ੍ਰਸ਼ਾਸਨ ਵੱਲੋਂ ਬਿਲਕੁਲ ਬਿਲਕੁਲ।
ਜੀ।
ਉੱਥੇ ਸਾਡਾ ਫਿਰ ਵਿਰੋਧ ਵੀ ਹੋਇਆ। ਫਿਰ ਪਿੰਡ ਆ ਕੇ ਉਹਨਾਂ ਨੇ ਗੱਲਬਾਤ ਕੀਤੀ। ਰਾਤ ਸਾਢੇ ਅੱਠ ਨੌ ਵਜੇ ਉਹ ਇੱਥੋਂ ਫਿਰ ਵਾਪਸ ਗਏ, ਜਦੋਂ ਅਸੀਂ ਇਹਨਾਂ ਨੂੰ ਕਹਿਤਾ ਵੀ ਅਸੀਂ ਬਿਲਕੁਲ ਧਰਨਾ ਨਹੀਂ ਚੱਕਾਂਗੇ, ਅਸੀਂ ਜਿਹੜਾ ਹੈਗਾ ਵਾ ਸਾਨੂੰ ਇਹ ਬੰਦ ਕੀਤਾ ਜਾਵੇ, ਸਾਨੂੰ ਇਹਦਾ ਲਿਖਤੀ ਰੂਪ 'ਚ ਸਾਰਾ ਕੁਝ ਦਿੱਤਾ ਜਾਵੇ ਤਾਂ ਅਸੀਂ ਉੱਠਾਂਗੇ, ਨਹੀਂ ਅਸੀਂ ਨਗਰ ਨਿਵਾਸੀ ਕਹਿੰਦੇ ਅਸੀਂ ਵੀ ਸਾਰੇ ਧਰਨਾ ਨਹੀਂ ਚੱਕਾਂਗੇ।
ਪ੍ਰਸ਼ਾਸਨ ਵੱਲੋਂ ਕੋਈ ਸਹਿਯੋਗ ਨਹੀਂ ਦਿੱਤਾ ਗਿਆ ਤੁਹਾਨੂੰ?
ਨਹੀਂ, ਉਹਨਾਂ ਨੇ ਗੱਲਬਾਤ ਕਰਨ ਦੀ ਸਾਡੇ ਨਾਲ ਗੱਲਬਾਤ ਕਰਾਈ ਸੀਗੀ ਸਾਡੀ, ਪਰ ਉੱਥੇ ਸਹਿਮਤ ਨਹੀਂ ਹੋਈ। ਜਦੋਂ ਸਾਨੂੰ ਕੋਈ ਲਿਖਤੀ ਪੜ੍ਹਤੀ ਨਹੀਂ ਮਿਲੂਗਾ ਜਿੰਨਾ ਚਿਰ। ਅਸੀਂ ਅੱਜ ਐਸਡੀਐਮ ਸਾਹਿਬ ਨੂੰ ਬੇਨਤੀ ਕਰਨ ਆਏ ਆ, ਉਸ ਤੋਂ ਬਾਅਦ ਦੇਖਦੇ ਆ ਕੀ ਸਾਨੂੰ ਮਿਲਦੀਆਂ ਜਿਹੜਾ ਹੈਗਾ ਉੱਥੇ ਮੌਕੇ ਤੇ।
ਨਗਰ ਨਿਵਾਸੀ ਹੋਰ ਵੀ ਇਕੱਠੇ ਹੋਏ। ਬਾਈ ਜੀ, ਕੀ ਨਾਂ ਆਪਣਾ ਜੀ?
ਤੇਜ ਸਿੰਘ ਆ ਜੀ।
ਬਾਈ ਜੀ, ਕੀ ਸਮਝਦੇ ਹੋ ਵੀ ਖਤਰਨਾਕ ਹੈ ਪਿੰਡ ਵਾਸਤੇ?
ਪੂਰਾ ਖਤਰਨਾਕ ਆ ਜੀ ਇਹ। ਆਲੇ ਦੁਆਲੇ ਜਿਹੜਾ ਦਰਖਤ ਆ, ਉਹ ਵੀ ਸਾਰਾ ਖਤਮ ਹੋ ਜਾਊਗਾ ਜੀ।
ਕਿੰਨੇ ਏਕੜ 'ਚ ਲੱਗਿਆ ਜੀ ਉਹ ਪੂਰਾ?
ਦਰਖਤ ਬਹੁਤ ਏਕੜ ਤੇ ਲੱਗੇ ਹੋਏ ਜੀ, ਚਾਰ ਏਕੜ ਤੇ ਦਰਖਤ ਆ ਘੱਟੋ ਘੱਟ।
ਚਾਰ ਏਕੜ ਚ ਆ ਜੀ, ਚਾਰ ਏਕੜ।
ਛੱਪੜ ਆ ਸਾਡੇ ਬਹੁਤ ਵੱਡਾ ਜੀ, ਛੱਪੜ ਦੇ ਵਿੱਚ ਵੀ ਸਾਰਾ ਪ੍ਰਦੂਸ਼ਣ ਆ।
ਨਹੀਂ ਨਹੀਂ, ਪ੍ਰੋਜੈਕਟ ਆ ਜੀ, ਪ੍ਰੋਜੈਕਟ ਚਾਰ ਏਕੜ ਚ ਆ।
ਤੇ ਜਿਹੜਾ ਪਾਣੀ ਛੱਡਣਗੇ ਉਹ ਪਾਣੀ
ਪਾਣੀ ਦੀ ਨਿਕਾਸੀ ਵਾਸਤੇ ਉਹ ਪ੍ਰਬੰਧ ਕਰਨਗੇ ਜੇ ਕੋਈ ਲੱਗਿਆ ਪਲਾਂਟ ਤਾਂ?
ਫਿਰ ਥੱਲੜਾ ਪਾਣੀ ਸਾਡਾ ਖਤਮ ਹੋ ਜਾਊਗਾ ਜੀ ਧਰਤੀ ਦਾ।
ਥੱਲੇ ਸਿੱਟਣਗੇ ਉਹ।
ਥੱਲੇ ਛੱਡਣਗੇ ਜੇ ਬੋਰ ਵੀ ਕਰਨਗੇ, ਥੱਲੇ ਛੱਡਣਗੇ ਪਾਣੀ, ਉਹ ਸਾਰਾ ਪਾਣੀ ਕਿਸੇ ਨੂੰ ਕੈਂਸਰ ਦੀ ਬਿਮਾਰੀ ਹੋ ਜੂ, ਕਿਸੇ ਨੂੰ ਕਿਸੇ ਦੀ ਬਿਮਾਰੀ ਹੋਊਗੀ। ਅਸੀਂ ਤਾਂ ਅੱਗੇ ਲੋਕ ਅਸੀਂ ਤਾਂ ਇਹ ਚੀਜ਼ ਚੀਜ਼ ਦੇ ਆ।
ਪਹਿਲਾਂ ਵੀ ਮਤਲਬ ਅੱਜ ਕੱਲ ਪ੍ਰਦੂਸ਼ਣ, ਵਾਤਾਵਰਨ ਜਿਵੇਂ ਦੂਸ਼ਿਤ ਹੋ ਰਿਹਾ ਵਾ, ਉਸੇ ਲੜੀ ਦੇ ਤਹਿਤ।
ਇੱਧਰ ਕਰ ਲਓ।
ਬਾਈ ਜੀ, ਕੀ ਨਾਂ ਆਪਣਾ ਜੀ?
ਮੇਰਾ ਨਾਮ ਬੇਅੰਤ ਸਿੰਘ ਹੈ ਜੀ।
ਕੀ ਸਮਝਦੇ ਹੋ ਇਸ ਵਿਸ਼ੇ ਦੇ ਉੱਤੇ?
ਦੇਖੋ ਜੀ, ਪਹਿਲਾਂ ਤਾਂ ਇਹਨਾਂ ਨੇ ਜਿਹੜੇ ਪੁਰਾਣੇ ਪ੍ਰੋਜੈਕਟ ਆ, ਉਹ ਬਾਇਓਗੈਸ ਤੇ ਜਿਹੜੀ ਜੈਵਿਕ ਗੈਸ ਤਿਆਰ ਕਰਦੇ ਆ, ਜਿਹੜੇ ਪਲਾਂਟਾਂ ਦਾ ਵਿਰੋਧ ਹੋ ਰਿਹਾ, ਜਿਵੇਂ ਘੁਰਾਲੀ ਕਲਾਂ, ਭੂੰਦੜੀ, ਉਹਨਾਂ ਨੇ ਪ੍ਰੋਜੈਕਟ ਬੰਦ ਕਰਾਉਣ ਲਈ ਬਹੁਤ ਯਤਨ ਕਰ ਰਹੇ ਆ ਸੰਘਰਸ਼ ਟੀਮ।
ਹੂੰ
ਤੇ ਹੁਣ ਜਿਹੜਾ ਇਹ ਨਵਾਂ ਪ੍ਰੋਜੈਕਟ ਆਇਆ, ਮਥੇਨ ਗੈਸ ਤਿਆਰ ਕਰਨ ਲੱਗੇ ਆ।
ਮੀਥੇਨ ਗੈਸ ਜੀ, ਬਹੁਤ ਜ਼ਿਆਦਾ ਖਤਰਨਾਕ ਵੀ ਹੈ।
ਹਾਂਜੀ, ਜਿਹੜੀ ਕਿ ਜਿਹੜੀ ਆਕਸੀਜਨ ਦੇ ਪ੍ਰਭਾਵ ਨੂੰ ਬਿਲਕੁਲ ਘੱਟ ਕਰਦੀ ਹੈ। ਜਿਹੜੀਆਂ ਇਹਦੀਆਂ ਵਰਲਡ ਲੈਵਲ ਦੀਆਂ ਪਾਲਿਸੀਜ਼ ਆ, ਉਹ ਤਿੰਨ ਤੋਂ ਲੈ ਕੇ ਅੱਠ ਕਿਲੋਮੀਟਰ ਦੇ ਦੱਸਿਆ ਗਿਆ ਵੀ ਤੁਸੀਂ ਉੱਥੇ ਲਾ ਸਕਦੇ ਹੋ। ਹੁਣ ਇਹ ਨਹੀਂ ਪਤਾ ਕਿ ਪ੍ਰਸ਼ਾਸਨ ਦੀ ਮਿਲੀ ਭੁਗਤ ਦੇ ਨਾਲ ਜਿਹੜੀ ਐਨ ਓ ਸੀ ਜਾਰੀ ਹੋਈ ਆ। ਅਸੀਂ ਨਹੀਂ ਚਾਹੁੰਦੇ ਵੀ ਇਹਦੀ ਕੋਈ ਤਫਤੀਸ਼ ਹੋਵੇ। ਅਸੀਂ ਚਾਹੁੰਦੇ ਹਾਂ ਵੀ ਸਾਡਾ ਪਿੰਡ, ਅਸੀਂ ਸਿੱਧੇ ਸਾਦੇ ਪਿੰਡਾਂ ਦੇ ਜਿੰਨੇ ਵੀ ਨਿਵਾਸੀ ਇਕੱਠੇ ਹੋਏ ਆ, ਤੇ ਜਿਹੜੀ ਨਿਰਮਾਣ ਨੀਤੀ ਦੇ ਨਾਂ ਤੇ ਪਹਿਲਾਂ ਤਾਂ ਸ਼ਹਿਰੀਕਰਨ ਨੂੰ ਖਤਮ ਕੀਤਾ ਜਾਂ ਅੱਜ ਉਹ ਪਿੰਡਾਂ ਵੱਲ ਵੱਧ ਰਹੇ ਆ, ਤੇ ਪਿੰਡਾਂ ਵਿੱਚ ਅਸੀਂ ਇਹਨਾਂ ਦਾ ਪੂਰਾ ਡਟ ਕੇ ਵਿਰੋਧ ਕਰਾਂਗੇ।
ਪਿੰਡ ਦੇ ਕਿੰਨਾ ਨਜ਼ਦੀਕ ਹੈ ਜੀ ਪਲਾਂਟ ਇਹ?
ਤਕਰੀਬਨ ਜੀ ਪਿੰਡ ਦੇ ਬਿਲਕੁਲ ਵਿੱਚ ਹੀ ਆ।
ਪਿੰਡ ਦੇ ਵਿੱਚ ਹੀ।
ਦੋ ਏਕੜ ਦਾ ਫਰਕ। ਦੋ ਕਿੱਲੇ ਫਰਕ। ਪ੍ਰਸ਼ਾਸਨ ਵੱਲੋਂ ਕਿਵੇਂ ਮਨਜ਼ੂਰੀ ਮਿਲ ਸਕਦੀ ਹੈ ਜੀ ਨੇੜੇ ਪਲਾਂਟ ਲੱਗਣ ਨੂੰ, ਜਿਹੜਾ ਵੀ ਖਤਰਨਾਕ ਹੋ ਸਕਦਾ?
ਪ੍ਰਸ਼ਾਸਨ ਤੋਂ ਹੀ ਜਿਵੇਂ ਹੁਣ ਸਰਕਾਰ ਆਈ ਆ ਆਪਣੇ ਆਪ ਨੂੰ aamadmiparty, ਕਿਉਂਕਿ ਸਾਡੇ ਪਿੰਡ ਦੀ ਬੱਤੀ ਤੇਤੀ ਸੌ ਵੋਟ ਆ ਤੇ ਅਸੀਂ aamadmiparty ਨੂੰ ਮੂਹਰੇ ਪਾ ਕੇ ਵੋਟ ਪਾਈ ਆ, ਅੱਗੇ ਹੋ ਕੇ ਰਾਜਨੀਤੀ ਤੋਂ ਉੱਪਰ ਉੱਠ ਕੇ। ਅਸੀਂ ਚਾਹੁੰਦੇ ਸੀਗੇ ਵੀ ਅੱਗੇ ਦਾ ਕਿਤੇ ਵੀਹ ਸਾਲਾਂ ਬਾਈ ਸਾਲਾਂ ਦੇ ਵਿੱਚ ਇਹੋ ਜਿਹਾ ਕਿਤੇ ਪ੍ਰੋਜੈਕਟ ਨਹੀਂ ਆਇਆ, ਤੇ ਅੱਜ ਅਸੀਂ ਇਹ ਸੋਚ ਰਹੇ ਹਾਂ ਵੀ ਕਾਰਪੋਰੇਟ ਘਰਾਣਿਆਂ ਦੇ ਨਾਲ ਜਿਹੜੀ ਮਿਲੀ ਭੁਗਤ ਦੇ ਨਾਲ ਜਿਹੜੀ ਇਹ ਨੀਤੀ ਅਪਣਾਈ ਜਾ ਰਹੀ ਆ, ਤੇ ਸਰਕਾਰ ਨੂੰ ਵੀ ਜੇ ਨਹੀਂ ਉਹਨਾਂ ਨੂੰ ਇਹ ਗੱਲ ਦਾ ਪਤਾ ਤਾਂ ਸਰਕਾਰ ਤੱਕ ਇਹ ਆਵਾਜ਼ ਮੁੱਖ ਮੰਤਰੀ ਤੱਕ ਜ਼ਰੂਰ ਪਹੁੰਚਾਉਣਾ ਚਾਹੁੰਦੇ ਆ ਕਿ ਅਸੀਂ ਪਿੰਡ ਲੈਵਲ ਤੇ, ਪਿੰਡ ਤੋਂ ਵੱਡਾ ਕੋਈ ਨਹੀਂ, ਪਿੰਡ ਤੋਂ ਵੱਡਾ ਕੋਈ ਰਾਸ਼ਟਰਪਤੀ ਵੀ ਹੈ ਨਹੀਂਗਾ, ਤੇ ਅਸੀਂ ਇਹਦਾ ਡਟ ਕੇ ਵਿਰੋਧ ਕਰਾਂਗੇ। ਜਿਹਦਾ ਜਾਨੀ ਮਾਲੀ ਦਾ ਨੁਕਸਾਨ ਆ ਉਹ ਪ੍ਰਸ਼ਾਸਨ ਹੋਊਗਾ ਤੇ ਜੋ ਵਪਾਰੀ ਆ ਉਹ ਇਹਦੀ।
ਹੁਣ ਇਲੈਕਸ਼ਨ ਵੀ ਆ ਰਹੀ ਆ, ਇਲੈਕਸ਼ਨ ਦੇ ਵਿੱਚ ਇਸ ਚੀਜ਼ ਦਾ ਵਿਰੋਧ ਹੋਊਗਾ ਜੀ?
ਦੇਖੋ ਜੀ, ਜੇ ਤਾਂ ਸਾਨੂੰ ਇਸ ਅਸੀਂ ਇਹ ਰਾਜਨੀਤੀ ਦੇ ਵਿੱਚ ਨਹੀਂ ਪੈਣਾ ਚਾਹੁੰਦੇ, ਕਿਉਂਕਿ ਸਾਂਝੇ ਤੌਰ ਤੇ ਅਸੀਂ ਪਿੰਡ ਇਕੱਠਾ ਹੋਇਆ ਵਿਆ ਤੇ ਸਿਆਸੀ ਕਰਨ ਦੇ ਵਿੱਚ ਨਹੀਂ ਪੈਣਾ ਚਾਹੁੰਦੇ। ਅਗਰ ਪੰਜਾਬ, ਕਿਉਂਕਿ ਸਰਕਾਰ ਦੇ ਹੱਥ ਸਭ ਕੁਝ ਆ, ਜੇ ਸਰਕਾਰ ਯਤਨ ਕਰੂਗੀ, ਜੇ ਸਾਨੂੰ ਠੋਸ ਕੋਈ ਵੋਟਾਂ ਤੋਂ ਪਹਿਲਾਂ ਪਹਿਲਾਂ, ਇਹ ਨਹੀਂ ਹੈਗਾ ਕਿ ਵੋਟਾਂ ਤੱਕ ਸਾਨੂੰ ਉਲਝਾ ਕੇ ਰੱਖੂ, ਉਸ ਤੋਂ ਬਾਅਦ ਫੇਰ ਜਿਵੇਂ ਅੱਗੇ ਕਰਦੀਆਂ ਆਉਂਦੀਆਂ ਸਰਕਾਰਾਂ ਤੇ ਉਸ ਤੋਂ ਬਾਅਦ ਵਪਾਰੀ ਨੂੰ ਫੇਰ ਫਾਇਦਾ ਪਹੁੰਚਾਉਣਗੇ। ਉਸ ਤੋਂ ਪਹਿਲਾਂ ਪਹਿਲਾਂ ਸਾਨੂੰ ਇਹਦਾ ਰਿਜ਼ਲਟ ਚਾਹੀਦਾ, ਇਹਨੂੰ ਬੈਨ, ਇਹਨੂੰ ਸੀਲ ਕਰਨਾ ਚਾਹੀਦਾ।
ਐਮਪੀ ਇਲੈਕਸ਼ਨ ਹੋ ਰਹੀ ਆ, ਐਮਪੀ ਦੇ ਵੱਡੇ ਵੱਡੇ ਅਹੁਦੇਦਾਰ ਪਾਰਟੀ ਦੇ ਲੀਡਰ ਆਉਂਦੇ ਆ, ਉਹਨਾਂ ਤੱਕ ਗੱਲ ਪਹੁੰਚਦੀ ਕੀਤੀ ਤੁਸੀਂ?
ਦੇਖੋ ਜੀ, ਅਸੀਂ ਪਿਛਲੇ ਤਕਰੀਬਨ ਦੋ ਮਹੀਨਿਆਂ ਤੋਂ ਸੋਸ਼ਲ ਮੀਡੀਆ ਦੇ ਮੈਸੇਜ ਰਾਹੀਂ ਇਹ ਗੱਲਬਾਤ ਪਹੁੰਚਾ ਰਹੇ ਹਾਂ, ਤੇ ਪਹਿਲਾਂ ਤਾਂ ਇਹਨੇ ਸਾਨੂੰ ਗੁੰਮਰਾਹ ਕੀਤਾ ਕਿ ਜਿਹੜੀ ਰਿਕਵਰੀ ਕੀਤੀ ਗਈ ਆ ਪੈਲੀ ਦੀ ਉਹ ਸੈਲਰ ਦੇ ਨਾਂ ਤੇ ਕੀਤੀ ਗਈ ਹੈ, ਤੇ ਮੰਨ ਵੀ ਰਿਹਾ ਵਾ। ਤੇ ਅੱਜ ਉਹੀ ਅਸੀਂ ਐਸਡੀਐਮ ਸਾਹਿਬ ਦੇ ਮੂਹਰੇ ਤੇ ਲੋਕਲ ਜਿਹੜੇ ਐਮਐਲਏ ਸਾਹਿਬ ਆ ਤੇ ਉਹ ਵੀ ਆ ਰਹੇ ਨੇ, ਤੇ ਉਹਨਾਂ ਨੂੰ ਤਲਬ ਕਰਕੇ ਅਸੀਂ ਇਸ ਗੱਲ ਦਾ ਜਵਾਬ ਜ਼ਰੂਰ ਲਵਾਂਗੇ।
ਅਸੀਂ ਵੀਹ ਸਾਲ ਤੋਂ ਝੱਲ ਰਹੇ ਹਾਂ। ਸਾਡਾ ਪਿੰਡ ਆ ਜਿਹੜਾ ਏਰੀਆ ਵਾ, ਸਾਡਾ ਭੁੰਡਲੀ ਏਰੀਆ ਦੇ ਨਾਲ ਹੀ ਕੋਟ ਉਮਰਾ ਪੈਂਦਾ। ਕੋਟ ਉਮਰੇ ਦੇ ਨਾਲ ਹੀ ਦਰਿਆ ਚੱਲਦਾ ਸਤਲੁਜ। ਉਹ ਸਤਲੁਜ ਦਰਿਆ ਦੇ ਵਿੱਚ ਸਾਰਾ ਲੁਧਿਆਣੇ ਦਾ ਇੰਨਾ ਗੰਦਾ ਪਾਣੀ ਹਸਪਤਾਲਾਂ ਦਾ ਜਾਂ ਦੂਸਰੀਆਂ ਫੈਕਟਰੀਆਂ ਦਾ ਆ ਰਿਹਾ। ਸਾਡੇ ਏਰੀਏ ਦੇ ਲੋਕ ਆ ਜਿਹੜੇ ਉਮਰ ਤੋਂ ਪਹਿਲਾਂ ਅੰਨੇ ਹੋ ਰਹੇ ਨੇ, ਉਹਨਾਂ ਦੀ ਨਿਗਾਹ ਜਾ ਰਹੀ ਆ। ਉਮਰ ਤੋਂ ਪਹਿਲਾਂ ਉਹਨਾਂ ਦੇ ਦੰਦ ਨਿਕਲ ਰਹੇ ਨੇ, ਉਮਰ ਤੋਂ ਪਹਿਲਾਂ ਹੀ ਉਹਨਾਂ ਦੇ ਗੋਡੇ ਗਿੱਟੇ ਆ ਜਿਹੜੇ ਉਹ ਖਤਮ ਹੁੰਦੇ ਜਾ ਰਹੇ ਨੇ। ਵੱਡੀਆਂ ਬਿਮਾਰੀਆਂ ਇਹ ਨੇ ਕਿ ਸਾਡੇ ਏਰੀਏ ਦੇ ਸੌ ਦੇ ਵਿੱਚੋਂ ਸੱਤਰ ਬੰਦਿਆਂ ਨੂੰ ਕਾਲੇ ਪੀਲੀਏ ਦੀਆਂ ਸ਼ਿਕਾਇਤਾਂ ਆ ਰਹੀਆਂ ਨੇ। ਸਾਡੇ ਏਰੀਏ ਦੇ ਵਿੱਚ ਲੋਕ ਰਿਸ਼ਤੇ ਕਰਨੋਂ ਬੰਦ ਹੋ ਗਏ ਤਾਂ ਕਿ ਕਹਿੰਦੇ ਪਹਿਲਾਂ ਤੁਸੀਂ ਆਪਦੇ ਬੱਚਿਆਂ ਦੀ ਨਾ ਡਾਕਟਰੀ ਰਿਪੋਰਟ ਲਿਆ ਕੇ ਦਿਖਾਓ। ਇਹ ਪ੍ਰਦੂਸ਼ਣ ਦੀ ਮਾਰ ਥੋੜ੍ਹੀ ਨਹੀਂ, ਇਹ ਸਾਡੇ ਡੰਗਰਾਂ ਤੇ ਵੀ ਪੈਣ ਲੱਗ ਗਈ ਆ। ਬੰਦਿਆਂ ਨੂੰ ਤੇ ਹਾਰਟ ਅਟੈਕ ਹੁੰਦੇ ਦੇਖੇ ਨੇ, ਸਾਡੇ ਏਰੀਏ 'ਚ ਤੁਸੀਂ ਜਾ ਕੇ ਵੇਖੋ ਸਾਡੇ ਪਸ਼ੂਆਂ ਨੂੰ ਵੀ ਹਾਰਟ ਅਟੈਕ ਹੋ ਰਹੇ ਹੈਗੇ ਨੇ। ਉਹਦੀ ਉਹਦੇ ਕਾਰਨ ਇਹੀ ਆ ਕਿ ਜਿਹੜਾ ਕੈਮੀਕਲਾਂ ਵਾਲਾ ਗੰਦਾ ਪਾਣੀ ਆ ਉਹ ਦਰਿਆ ਇਹਦੇ ਵਿੱਚ ਆ ਰਿਹਾ ਵਾ, ਬੁੱਢੇ ਨਾਲੇ ਵਿੱਚ ਦੀ ਸਤਲੁਜ ਦੇ ਵਿੱਚ।
ਇਹ ਜਿਹੜਾ ਪ੍ਰਦੂਸ਼ਣ ਗੰਦਾ ਪਾਣੀ ਆ, ਉਹ ਕੱਲਾ ਸਤਲੁਜ ਦੇ ਵਿੱਚ ਹੀ ਨਹੀਂ ਪੈਂਦਾ। ਇਹ ਸਤਲੁਜ ਤੋਂ ਗਾਹਾਂ ਨਹਿਰਾਂ ਰਾਹੀਂ ਜਿਹੜੀਆਂ ਨਹਿਰਾਂ ਜਾਂਦੀਆਂ ਨੇ ਮੁਕਤਸਰ ਮਲੋਟ ਨੂੰ, ਉਹਨਾਂ ਵਿੱਚ ਹੋ ਕੇ ਜਾਂਦਾ ਤੇ ਉਹ ਸਰੋਵਰਾਂ ਦੇ ਵਿੱਚ ਜਿਹੜਾ ਪਾਣੀ ਪਾਇਆ ਜਾਂਦਾ ਉਹਨਾਂ ਨਹਿਰਾਂ ਦਾ ਪਾਇਆ ਜਾਂਦਾ। ਉਹਨਾਂ ਸਰੋਵਰਾਂ ਦੇ ਵਿੱਚ ਵੀ ਚੈੱਕ ਕੀਤਾ ਗਿਆ ਕਿ ਇਹੀ ਪ੍ਰਦੂਸ਼ਣ ਦਾ ਪਾਣੀ ਹੈ ਜਿਹੜਾ ਉੱਥੇ ਤੱਕ ਪਹੁੰਚ ਗਿਆ। ਜਿਹੜੀ ਚੂਲੀ ਆਪਾਂ ਲੈਂਦੇ ਆ ਸਰੋਵਰਾਂ ਦੇ ਵਿੱਚੋਂ, ਉਹ ਇਸ ਗੰਦੇ ਨਾਲੇ ਦੇ ਪ੍ਰਦੂਸ਼ਿਤ ਪਾਣੀ ਦੀ ਵੀ ਉਹਦੇ ਵਿੱਚ ਆਪਾਂ ਲੈਂਦੇ ਹੈਗੇ ਆ। ਇਸ ਕਰਕੇ ਇਹ ਜਿਹੜੀ ਲੜਾਈ ਹੈ ਇਕੱਲੇ ਤੇ ਇਕੱਲੇ ਦੀ ਨਹੀਂ, ਇਹ ਸਾਰੀਆਂ ਜਥੇਬੰਦੀਆਂ ਜਿਵੇਂ ਤੁਹਾਡੀ ਸਪੋਰਟ ਤੇ ਆਉਣਗੀਆਂ ਤੇ ਔਰ ਪਿੰਡ ਵਾਲਿਆਂ ਨੂੰ ਏਕਤਾ ਜ਼ਰੂਰ ਦਿਖਾਉਣੀ ਪਊਗੀ, ਕਿਉਂਕਿ ਜਿਹੜਾ ਪ੍ਰਸ਼ਾਸਨ ਹੁੰਦਾ, ਜਿਹੜੇ ਫੈਕਟਰੀ ਵਾਲੇ ਹੁੰਦੇ ਆ, ਉਹਨਾਂ ਦੇ ਹੱਥ ਬੜੇ ਲੰਮੇ ਹੁੰਦੇ ਆ। ਉਹ ਆਪਣੇ ਧਰਨਿਆਂ ਨੂੰ ਤੋੜਨ ਵਾਸਤੇ ਆਪਣੇ ਬੰਦਿਆਂ ਨੂੰ ਵੀਰੋ ਇਸ ਤਰ੍ਹਾਂ ਦੇ ਵਿੱਚ ਕੋਈ ਇਹੋ ਜਿਹੇ ਲੋਭ ਲਾਲਚ ਜਿਹਾ ਦੇ ਦਿੰਦੇ ਆ, ਜਿਹਦੇ ਨਾਲ ਬੰਦਾ ਦਿਖਦਾ ਹੁੰਦਾ ਆਪਣੇ ਨਾਲ ਆ, ਪਰ ਉਹ ਅੰਦਰ ਗਤੀ ਕਿਸੇ ਹੋਰ ਨਾਲ ਹੁੰਦਾ। ਤੇ ਇਸ ਕਰਕੇ ਉਹਨਾਂ ਦੀ ਵੀ ਨਿਗਾਹ ਰੱਖਣੀ ਪੈਂਦੀ ਆ, ਜਿਵੇਂ ਭੂੰਡਰੀ ਵਾਲਿਆਂ ਨੇ ਰੱਖੀ ਆ। ਤੇ ਇਹ ਜਿਹੜੀ ਲੜਾਈ ਆ ਜਿਹੜੀ, ਇਹ ਤਾਂ ਅਸੀਂ ਤੁਹਾਨੂੰ ਵਧਾਈ ਦਿੰਦੇ ਆ ਕਿ ਤੁਸੀਂ ਪ੍ਰਦੂਸ਼ਣ ਦੇ ਖਿਲਾਫ ਵੀਰੋ ਜਾਗਰੂਕਤਾ ਆਈ ਆ, ਕਿਸਾਨ ਮੋਰਚੇ ਨੇ ਜਾਗਰੂਕ ਕੀਤਾ ਸਾਨੂੰ ਸਾਰਿਆਂ ਨੂੰ। ਆਪਾਂ ਇਹ ਰਲ ਕੇ ਜਿਹੜੀ ਲੜਾਈ ਲੜਾਂਗੇ ਤੇ ਆਪਾਂ ਜਿੱਤ ਪ੍ਰਾਪਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਬੇਨਤੀ ਅਸੀਂ ਹੋਰ ਕਰਨੀ ਚਾਹੁੰਦੇ ਹਾਂ।
ਕਿਸਾਨ ਯੂਨੀਅਨ ਸਾਥ ਦਊ ਜੀ ਪੂਰਾ?
ਹਾਂਜੀ, ਜਮਹੂਰੀ ਕਿਸਾਨ ਸਭਾ ਡਟ ਕੇ ਸਾਥ ਦਿੰਦੀ ਆ, ਭੂੰਡੜੀ ਵੀ ਇੱਥੇ ਵੀ ਅਸੀਂ ਪੂਰਾ ਡਟ ਕੇ ਸਾਥ ਦੇਵਾਂਗੇ। ਸਾਰੀਆਂ ਹੀ ਜਥੇਬੰਦੀਆਂ ਸਾਥ ਦੇਣਗੀਆਂ, ਕਿਉਂਕਿ ਕਿਸਾਨ ਜਥੇ ਜਿਹੜਾ ਪ੍ਰਦੂਸ਼ਣ ਆ ਉਹ ਕਿਤੇ ਅਖਾੜੇ ਵਾਲਿਆਂ ਤੇ ਪੈਣਾ, ਉਹ ਸਾਰੀਆਂ ਜਥੇਬੰਦੀਆਂ ਨੇ, ਸਾਰੇ ਲੀਡਰ ਨੇ, ਸਾਰਿਆਂ ਦੇ ਜਵਾਕ ਨੇ, ਸਾਰੇ ਪਿੰਡ ਵਾਲੇ ਨੇ, ਸਾਰੀਆਂ ਮਾਈਆਂ ਨੇ, ਸਾਰੀਆਂ ਬੀਬੀਆਂ ਨੇ, ਸਾਰੇ ਹੀ ਇਹਦਾ ਸ਼ਿਕਾਰ ਹੋਣਗੇ ਜੇਕਰ ਇਹ ਇਹ ਜਿਹੀਆਂ ਫੈਕਟਰੀਆਂ ਲੱਗਣਗੀਆਂ। ਇਹ ਫੈਕਟਰੀਆਂ ਨੂੰ ਰੋਕਿਆ ਜਾਣਾ ਚਾਹੀਦਾ ਹੈ।
ਸਰਪੰਚ ਸਾਹਿਬ, ਆਸ-ਪਾਸ ਦੇ ਪਿੰਡਾਂ ਵਾਲੇ ਸਾਥ ਦੇ ਰਹੇ ਆ?
ਬਿਲਕੁਲ ਦੇਣਗੇ ਜੀ। ਅਸੀਂ ਪਹਿਲਾਂ ਤਾਂ ਮੈਂ ਸਾਰੇ ਪਿੰਡ ਵਾਲਿਆਂ ਨੂੰ ਬੇਨਤੀ ਕਰਦਾ, ਬਹੁਤ ਬਹੁਤ ਧੰਨਵਾਦ ਜਿਹੜੇ ਬੰਦੇ ਇੱਥੇ ਆਏ ਆ। ਇਹਨੂੰ ਇਕੱਠ ਨੂੰ ਵੱਧ ਚੜ੍ਹ ਕੇ ਆਪਾਂ ਪਾਰਟੀ ਬਾਈ ਤੋਂ ਉੱਪਰ ਉੱਠ ਕੇ ਇਹ ਚੀਜ਼ ਦਾ ਜੇ ਆਪਾਂ ਸਾਥ ਦੇਵਾਂਗੇ ਸਾਰੇ ਇੱਕ ਦੂਜੇ ਦਾ, ਆਪਣਾ ਫੈਕਟਰੀ ਨੂੰ ਬੰਦ ਕਰਾਉਣ ਨੂੰ ਕੋਈ ਏਡੀ ਖਾਸ ਗੱਲ ਨਹੀਂ ਹੈਗੀ। ਪਰ ਇਹ ਨਾ ਹੋਵੇ ਵੀ ਸਾਨੂੰ ਫੋਨ ਕਰ ਕਰਕੇ ਵੀ ਜਿਹੜੇ ਪੰਜ ਸੱਤ ਬੰਦੇ ਮੂਹਰੇ ਲੱਗੇ ਆ ਵੀ ਹਾਂਜੀ ਫੋਨ ਕਰਨਾ ਪਵੇ। ਇਹ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਆ, ਜਿੰਨੇ ਵੀ ਵੱਧ ਤੋਂ ਵੱਧ ਇਕੱਠ ਹੋ ਸਕਦਾ ਇਹਨੂੰ ਆਪਾਂ ਵੱਧ ਤੋਂ ਵੱਧ ਕਰੀਏ, ਪਤਾ ਲੱਗੇ ਸਰਕਾਰ ਨੂੰ, ਪਤਾ ਲੱਗੇ ਵੀ ਅਖਾੜੇ ਨਗਰ ਦਾ ਏਕਾ ਵਾ, ਇਹ ਫੈਕਟਰੀ ਨੂੰ ਬੰਦ ਕਰਾਉਣ ਨੂੰ ਓਨੀ ਛੇਤੀ ਕਰ ਸਕਦੇ ਆ। ਸਾਰਿਆਂ ਦਾ ਧੰਨਵਾਦ ਜਿਹੜੇ ਇੱਥੇ ਪਹੁੰਚੇ ਆ।
ਪਲਾਂਟ ਲੱਗ ਰਿਹਾ ਹੈ, ਉਹਦੇ ਸੰਬੰਧ 'ਚ ਪਿੰਡ ਵਿੱਚ ਪਹਿਲਾਂ ਮੁਨਾਦੀ ਹੋਣੀ ਚਾਹੀਦੀ ਸੀ, ਪਤਾ ਲੱਗਣਾ ਚਾਹੀਦਾ ਸੀ ਵੀ ਇਹ ਕਿੰਨੀ ਗੈਸ ਤਿਆਰ ਹੋਵੇ ਹੋਵੇਗੀ, ਕਿੰਨੀ ਉਹਦੀ ਵੇਸਟ ਹੋ ਹੋਵੇਗੀ। ਬਾਹਰ ਪ੍ਰਦੂਸ਼ਣ ਕੰਟਰੋਲ ਬੋਰਡ ਦੀ ਈ ਆਈ ਏ ਰਿਪੋਰਟ ਹੁੰਦੀ ਆ, ਉਹਦੇ ਵਿੱਚ ਇਨਵਾਇਰਮੈਂਟ ਡਾਟਾ ਹੁੰਦਾ ਅਤੇ ਉਹਦੇ ਵਿੱਚ ਤਿੰਨ ਚਾਰ ਪੁਆਇੰਟ ਹੁੰਦੇ ਆ, ਜਿਹਦੇ ਵਿੱਚ ਕਿ ਪਬਲਿਕ ਪਾਰਟੀਸਪੇਸ਼ਨ ਬਹੁਤ ਜ਼ਰੂਰੀ ਹੁੰਦੀ ਆ ਅਤੇ ਇਹ ਲੋਕਾਂ ਨੂੰ ਹਨੇਰੇ ਵਿੱਚ ਰੱਖਿਆ ਜਾ ਰਿਹਾ ਹੈ। ਜਦੋਂ ਕੋਈ ਫੈਕਟਰੀ ਲੱਗਦੀ ਹੈ, ਉਹਦੇ ਵਿੱਚ ਹਵਾ ਦਾ ਪ੍ਰਦੂਸ਼ਣ, ਪਾਣੀ ਦਾ ਪ੍ਰਦੂਸ਼ਣ ਅਤੇ ਭੂਮੀ ਦਾ ਪ੍ਰਦੂਸ਼ਣ ਵੀ ਹੁੰਦਾ ਹੈ। ਇਹੋ ਜਿਹੇ ਪਲਾਂਟ ਜਿਹੜੇ ਵੱਡੇ ਸ਼ਹਿਰਾਂ ਦੇ ਨੇੜੇ ਲੱਗਦੇ ਹਨ, ਉੱਥੇ ਤਾਂ ਕਈ ਵਾਰੀ ਕਾਰਪੋਰੇਸ਼ਨ ਵੀ ਉਹਦੀ ਵੇਸਟੇਜ ਲੈ ਕੇ ਉਹਦਾ ਬਾਇਓ ਫਾਈਟ ਫਰਟੀਲਾਈਜ਼ਰ ਬਣਾ ਲੈਂਦੀ ਹੈ, ਉਹ ਵਿਕ ਵੀ ਜਾਂਦਾ ਹੈ। ਪਰ ਜਿਹੜੀਆਂ ਇਹ ਫੈਕਟਰੀਆਂ ਪਿੰਡਾਂ ਦੇ ਬਿਲਕੁਲ ਨੇੜੇ ਲੱਗ ਰਹੀਆਂ ਹਨ, ਇਹਨਾਂ ਦਾ ਰਿਜ਼ਲਟ ਤਾਂ ਇਹੀ ਨਿਕਲੇਗਾ ਕਿ ਪਾਣੀ ਦੇ ਟੈਂਕਰ ਭਰ ਭਰ ਕੇ ਇਹ ਸੜਕਾਂ 'ਤੇ ਡੋਲ੍ਹਿਆ ਕਰਨਗੇ ਜਾਂ ਲੋਕਾਂ ਦੇ ਮੱਥਿਆਂ ਦੇ ਮ ਖੇਤਾਂ ਦੇ ਮੱਥੇ ਖਰਾਬ ਕਰਨਗੇ ਅਤੇ ਹੋਰ ਮੱਖੀਆਂ, ਮੱਛਰ, ਬਿਮਾਰੀਆਂ, ਜਾਂ ਜਿਵੇਂ ਸੇਮ ਉੱਥੇ ਨਾਲ ਚੱਲ ਰਹੀ ਆ ਅਤੇ ਜਿਹੜਾ ਵੇਸਟੇਜ ਪਾਣੀ ਹੋਊਗਾ ਉਹ ਵੀ ਸੇਮ ਦੇ ਵਿੱਚ ਹੀ ਰੋ ਰੋੜਿਆ ਜਾਵੇਗਾ, ਤਾਂ ਕਿ ਜੋ ਲੋਕ ਖੇਤਾਂ ਦੇ ਵਿੱਚ ਜਾਣਗੇ ਉਹਨਾਂ ਨੂੰ ਵੀ ਖੇਤਾਂ ਦੇ ਵਿੱਚ ਜਾਣਾ ਦੁੱਭਰ ਹੋ ਜਾਵੇ।
ਇਹ ਮੰਨਦੇ ਹੋ ਤੁਸੀਂ ਵੀ ਆਸ-ਪਾਸ ਦਾ ਪਾਣੀ ਪੋਲਿਊਸ਼ਨ ਹੋਊਗਾ ਜੀ ਇਹਦਾ ਫੈਕਟਰੀ ਨਾਲ?
ਹਾਂਜੀ, ਜਦੋਂ ਪਾਣੀ, ਹਾਂ, ਜੇ ਪਾਣੀ ਮਤਲਬ ਜ਼ਿਆਦਾ ਇਕੱਠਾ ਹੁੰਦਾ, ਜਿਵੇਂ ਢਾਬ ਆ, ਢਾਬ ਦੇ ਵਿੱਚ ਪ੍ਰਦੂਸ਼ਣ ਪਾਣੀ ਚਲਿਆ ਗਿਆ, ਪ੍ਰਦੂਸ਼ਣ ਪਾਣੀ ਜਦੋਂ ਹੇਠਲੀ ਤਹਿ ਦੇ ਵਿੱਚ ਜਾਊਗਾ ਤਾਂ ਉਹ ਹੇਠਲੀ ਸੌ ਫੁੱਟ ਦੀ ਤਹਿ ਨੂੰ ਵੀ ਖਰਾਬ ਕ ਕਰੂਗਾ। ਅਤੇ ਪਾਣੀ ਦਾ ਤਾਂ ਇੰਨਾ ਨੀਵਾਂ ਜਾ ਰਿਹਾ ਕਿ ਆਉਣ ਵਾਲੇ ਪੰਦਰਾਂ ਸਾਲਾਂ ਦੇ ਵਿੱਚ ਵਿਗਿਆਨੀ ਦੀਆਂ ਰਿਪੋਰਟਾਂ ਦੱਸਦੀਆਂ ਕਿ ਪਾਣੀ ਦੀਆਂ ਜਿਹੜੀਆਂ ਪੰਜਾਬ ਦੇ ਵਿੱਚ ਤਿੰਨ ਤਹਿਆਂ ਵਾ, ਉਹ ਖਤਮ ਹੋ ਜਾਣੀਆਂ ਵਾ।
ਜੀ। ਸੋ ਤੁਸੀਂ ਮੰਨਦੇ ਆ ਵੀ ਇਹ ਪਿੰਡ ਵਾਸਤੇ ਖਤਰਨਾਕ ਫੈਕਟਰੀ ਹੈ ਲੱਗਣ ਵਾਲੀ,
ਹਾਂਜੀ, ਖਤਰਨਾਕ ਤਾਂ ਹੈਗੀ ਆ, ਅਤੇ ਜਿਹੜੇ ਲਾਉਣ ਵਾਲੇ ਆ ਜਾਂ ਜਿਹੜੀ ਕੰਪਨੀ ਆ ਜਾਂ ਜਿਹੜਾ ਕੋਈ ਹੋਰ ਇਹਦੇ ਵਿੱਚ ਹਿੱਸੇਦਾਰ ਆ, ਉਹ ਆਪਦਾ ਮੁਨਾਫੇ ਬਾਰੇ ਜ਼ਿਆਦਾ ਸੋਚਦੇ ਆ, ਪਬਲਿਕ ਬਾਰੇ ਨਹੀਂ ਸੋਚਦੇ।
ਜਨਤਾ ਵਾਸਤੇ ਘੱਟ ਸੋਚਦੇ?
ਹਾਂਜੀ।
ਧੰਨਵਾਦ ਜੀ।
ਕਹਿੰਦੇ ਜਦੋਂ ਇਹ ਫੈਕਟਰੀ ਦੀ ਮੁਸ਼ਕ ਜਾਂ ਬਦਬੂ ਆਉਂਦੀ ਹੈ, ਅਸੀਂ ਚੁੰਨੀਆਂ ਨਾਲ ਜਿਹੜਾ ਮੂੰਹ ਲਪੇਟ ਲੈਂਦੇ ਆ, ਤੇ ਜਦੋਂ ਰੋਟੀ ਖਾਣੀ ਹੁੰਦੀ ਹੈ ਘਰੇ, ਘਰ ਦੇ ਦਰਵਾਜ਼ੇ ਬੰਦ ਕਰਕੇ, ਸਾਰੀਆਂ ਨੁੱਕਰਾਂ ਬੰਦ ਕਰਕੇ ਅਸੀਂ ਫਿਰ ਰੋਟੀ ਛਕਦੇ ਹਾਂ। ਕਿਉਂ? ਅਸੀਂ ਜੇਲ੍ਹ 'ਚ ਰਹਿਣਾ? ਸਾਡੀ ਕੀ ਮਜਬੂਰੀ ਹੈ? ਰੁਪਈਏ ਉਹਨੇ ਕਮਾਉਣੇ ਆ, ਮੁਨਾਫੇ ਉਹਨੇ ਕਮਾਉਣੇ ਆ, ਜਾਨ ਦੀ ਮਾਲ ਦੀ ਜਿਹੜਾ ਖੋਹ ਹੈ ਉਹ ਸਾਡੀ ਦਾ ਬਣੇ, ਇਸ ਗੱਲ ਦੀ ਇਜਾਜ਼ਤ ਆਪਾਂ ਨਹੀਂ ਦੇਣੀ। ਕਿਉਂਕਿ ਪ੍ਰਦੂਸ਼ਣ ਵਿਭਾਗ ਨੇ ਇਸ ਮਾਮਲੇ 'ਚ ਘੋਖਿਆ ਕਿ ਨਹੀਂ ਘੋਖਿਆ ਵੀ ਪਿੰਡ ਨੇੜੇ ਹੈ ਕਿ ਨਹੀਂ ਨੇੜੇ? ਤੁਸੀਂ ਕਹਿੰਦੇ ਹੋ ਡਿਸਪੈਂਸਰੀ ਨੇੜੇ ਹੈ, ਭੂੰਦੜੀ ਦੇ ਵਿੱਚ ਸਕੂਲ ਨੇੜੇ ਹੈ, ਭੂੰਦੜੀ ਜਮਾ ਮੁੱਢ 'ਚ ਹੈ, ਤੁਹਾਡੇ ਵੀ ਜਮਾ ਮੁੱਢ 'ਚ ਹੈ। ਇਹ ਹੈ,
ਆਲੇ ਦੁਆਲੇ ਘਰ ਆ ਜੀ।
ਸਾਹਮਣੇ ਘਰ ਆ।
ਹਾਂ, ਨਾਲ ਹੀ ਪ੍ਰਾਇਮਰੀ ਸਕੂਲ ਹੈ ਇਹਦਾ, ਇਹ ਹਾਂ, ਰਹਿائش ਵੀ ਨੇੜੇ ਹੈ। ਇਹਦਾ ਮਤਲਬ ਸਾਫ਼ ਹੈ ਕਿ ਇਹ ਸਾਡੇ ਲਈ ਬਹੁਤ ਵੱਡਾ ਇੱਕ ਖਤਰਾ ਹੈ। ਜਿਹੜੀ ਭੋਪਾਲ ਗੈਸ ਫੈਕਟਰੀ ਦੀ ਗੈਸ ਲੀਕ ਹੋਈ ਸੀ, ਉਹਦੇ ਹਜ਼ਾਰਾਂ ਬੰਦੇ ਮਰੇ ਸੀ, ਅਜੇ ਵੀ ਉਹ 'ਚ ਅਪੰਗ ਪੈਦਾ ਹੁੰਦੇ ਆ।
ਹਾਂਜੀ ਹਾਂਜੀ, ਅਪੰਗ ਹੁੰਦੇ, ਹਾਂਜੀ।
ਇਹ ਬਿਲਕੁਲ ਹੀਰੋਸ਼ੀਮਾ ਨਾਗਾਸਾਕੀ ਵਾਂਗੂ ਸਾਡੇ ਦੇ ਇੱਕ ਬੰਬ ਫੋੜਨ ਵਾਲਾ ਜਿਹੜਾ ਵਰਤਾਰਾ ਚੱਲ ਰਿਹਾ ਹੈ। ਇਹਦੀ ਇਜਾਜ਼ਤ ਆਪਾਂ ਕਦਾਚਿਤ ਕਤਈ ਨਹੀਂ ਦੇਵਾਂਗੇ। ਭੁੰਦੜੀ ਵਾਲਿਆਂ ਨੇ ਮੁੱਦਾ ਚੱਕ ਲਿਆ, ਉਹ ਕਹਿੰਦੇ ਸਾਡੇ ਪਿੰਡ 'ਚ ਕੋਈ ਵੜੇ ਨਾ ਵੋਟਾਂ ਮੰਗਣ ਦੇ ਲਈ, ਉਹਨਾਂ ਨੇ ਫਲੈਕਸਾਂ ਲਾਤੀਆਂ। ਤੁਸੀਂ ਵੀ ਸੋਚ ਵਿਚਾਰ ਕਰ ਲਓ, ਕਿਉਂਕਿ ਸਾਡਾ ਦਬਾਅ ਜੇ ਇਹਨਾਂ ਵੋਟਾਂ ਦੇ ਦੌਰ 'ਚ ਨਾ ਬਣਿਆ ਤਾਂ ਸਧਾਰਨ ਦੌਰ 'ਚ ਪੰਜ ਸਾਲ ਲੰਘ ਜਾਂਦੇ ਆ, ਕੋਈ ਪੁੱਛਦਾ ਨਹੀਂ ਹੈ ਪੁੱਛਦਾ।
ਨਹੀਂ ਗਾ।
ਆਹ ਮੌਕਾ ਇਹਦੇ 'ਚ ਉਹ ਠੂਠੇ ਫੜ ਕੇ ਸਾਡੇ ਦਰਾਂ ਤੇ ਆ ਰਹੇ ਆ, ਅਸੀਂ ਠੂਠੇ ਫੜ ਕੇ ਉਹਨਾਂ ਦੇ ਸਿਰ ਭੰਨਾਂਗੇ। ਜੇ ਉਹ ਵੋਟਾਂ ਮੰਗਣ ਸਾਡੇ ਦਰਾਂ ਤੇ ਆਉਂਦੇ ਆ ਤਾਂ ਅਸੀਂ ਉਹਨਾਂ ਨੂੰ ਪੁੱਛਾਂਗੇ ਕਿ ਧਰਤੀ ਤੇ ਪਝੱਤਰ ਸਾਲ ਹੋ ਗਏ, ਅਮੀਰ ਅਮੀਰ ਹੋ ਰਿਹਾ, ਗਰੀਬ ਥੱਲੇ ਨੂੰ ਜਾ ਰਿਹਾ। ਗਰੀਬ ਦੇ ਪੀਪੇ 'ਚ ਆਟਾ ਵੀ ਨਹੀਂ ਹੈ ਤੇ ਉਹ ਦਸਾਂ ਸਾਲਾਂ 'ਚ ਸੌ ਅਰਬਪਤੀ ਖਰਬਪਤੀ ਦੋ ਸੌ ਬਣ ਗਏ। ਇੱਕ ਪਰਸੈਂਟ ਜਿਹੜੇ ਇਸ ਦੇਸ਼ ਦੇ ਵੱਡੇ ਸਰਮਾਏਦਾਰ ਹੈ, ਉਹ ਚਾਲੀ ਪਰਸੈਂਟ ਪੂੰਜੀ ਤੇ ਕਾਬਜ ਹੈ, ਤੇ ਤੁਸੀਂ ਉਹਨਾਂ ਨੂੰ ਫਿਰ ਇਜਾਜ਼ਤ ਦੇ ਰਹੇ ਹੋ, ਫੈਕਟਰੀਆਂ ਲਾਓ, ਨੇੜੇ ਟੰਗੇ ਟੰਗੋ। ਪ੍ਰਦੂਸ਼ਣ ਵਿਭਾਗ ਹੈ ਜਿਹੜਾ ਪੈਸੇ ਲੈ ਕੇ ਉਹਨਾਂ ਨੂੰ ਸਰਟੀਫਿਕੇਟ ਕਰੀ ਜਾਂਦਾ। ਬਕਾਇਦਾ ਇਹਦੇ ਤੇ ਸਟੱਡੀ ਕੀਤੀ ਹੈ ਭੂੰਦੜੀ ਵਾਲਿਆਂ ਨੇ, ਔਰ ਇਹ ਤੈਅ ਕੀਤਾ ਹੈ ਕਿ ਵਸੋਂ ਵਾਲੇ ਏਰੀਏ ਤੋਂ ਇਹ ਦੋ ਤਿੰਨ ਕਿਲੋਮੀਟਰ ਦੂਰ ਉੱਥੇ ਉੱਥੇ ਜਾ ਕੇ ਫੈਕਟਰੀ ਲੱਗ ਸਕਦੀ ਹੈ। ਇਹ ਪਿੰਡਾਂ ਦੇ ਮੋਢਿਆਂ 'ਚ ਨਹੀਂ ਲੱਗਣੀ, ਵਸੋਂ ਦੇ ਨੇੜੇ ਨਹੀਂ ਲੱਗਣੀ।
ਖੰਨਾ ਸਾਹਿਬ, ਪੋਲਿਊਸ਼ਨ ਕੰਟਰੋਲ ਬੋਰਡ ਇਜਾਜ਼ਤ ਕਿਉਂ ਦੇ ਰਿਹਾ ਵਾ?
ਪੋਲਿਊਸ਼ਨ ਕੰਟਰੋਲ ਬੋਰਡ ਇਸ ਕਰਕੇ ਇਜਾਜ਼ਤ ਦਿੰਦਾ ਹੈ ਕਿਉਂਕਿ ਇੱਥੇ ਚਾਂਦੀ ਦੀ ਜੁੱਤੀ ਦਾ ਰਾਜ ਹੈ।
ਜੀ।
ਜਦੋਂ ਚਾਂਦੀ ਦੀ ਜੁੱਤੀ ਅਗਲੇ ਦੀ ਜੇਬ 'ਚ ਪੈ ਜਾਂਦੀ ਹੈ, ਅਗਲੇ ਦੇ ਸਿਰ ਤੇ ਵੱਜ ਜਾਂਦੀ ਹੈ, ਉਹਨਾਂ ਦੀ ਕਲਮ ਹੈ ਜਿਹੜੀ ਉਹ ਰੁਕ ਜਾਂਦੀ ਹੈ।
ਜਗਰਾਉਂ ਦੇ ਆਸ-ਪਾਸ ਦੇ ਕਈ ਪਿੰਡਾਂ ਦੇ ਵਿੱਚ ਫੈਕਟਰੀਆਂ ਲੱਗੀਆਂ ਵਾ, ਚਾਹੇ ਸੋਹੀਆਂ ਵਾਲੇ ਰਾਹ ਤੇ ਲਾ ਲਓ, ਚਾਹੇ ਆਸ-ਪਾਸ ਭੂੰਦੜੀ ਲਾ ਲਓ, ਕਾਰਵਾਈ ਕਾਹਤੋਂ ਨਹੀਂ ਹੋ ਰਹੀ? ਕੀ ਕਾਰਨ ਸਮਝਦੇ ਹੋ?
ਇਸੇ ਕਰਕੇ ਨਹੀਂ ਹੋ ਰਹੀ ਕਿਉਂਕਿ ਸਿਆਸਤਦਾਨ, ਅਫਸਰਸ਼ਾਹੀ, ਇਹ ਸਾਰੀ ਮਿਲੀ ਭੁਗਤ ਹੈ ਇਹਨਾਂ ਦੀ। ਤੇ ਸਰਮਾਏਦਾਰ ਜਿਹੜਾ ਫੈਕਟਰੀ ਮਾਲਕ ਹੈ, ਉਹ ਜਦੋਂ ਪੈਸੇ ਚਾੜ ਦਿੰਦਾ ਹੈ, ਜਦੋਂ ਸੂਟਕੇਸ 'ਚ ਪਾ ਕੇ ਉਹਨਾਂ ਦੇ ਘਰਾਂ 'ਚ ਪੈਸੇ ਪਹੁੰਚ ਜਾਂਦੇ ਆ, ਤਾਂ ਸਰਟੀਫਿਕੇਟ ਤੇ ਸਾਈਨ ਹੋ ਜਾਂਦੇ ਆ ਵੀ ਪ੍ਰਦੂਸ਼ਣ ਵਿਭਾਗ ਨੂੰ ਇਹਨੂੰ ਲੱਗਣ 'ਚ ਕੋਈ ਇਤਰਾਜ਼ ਨਹੀਂ। ਇਹ ਸਾਰਾ ਲੋਕਾਂ ਨੂੰ ਪਤਾ ਹੈ।
ਇਕੱਲੇ ਸਰਟੀਫਿਕੇਟ ਦੇ ਨਾਲ ਵਾਤਾਵਰਨ ਸਾਫ਼ ਹੋ ਜਾਂਦਾ ਜਾਂ ਪਾਣੀ ਸਾਫ਼ ਹੋ ਜਾਂਦਾ ਜੀ?
ਇਹ ਮੈਂ ਉਹ ਉਹੀ ਅਸੀਂ ਕਹਿ ਰਹੇ ਹਾਂ।
ਪਿੱਛੇ ਤੁਸੀਂ ਇੱਕ ਫੈਕਟਰੀ 'ਚ ਗਏ ਸੀਗੇ ਜਿੱਥੇ ਬਹੁਤ ਚਰਚਾ ਦਾ ਵਿਸ਼ਾ ਹੋਇਆ ਸੀਗਾ, ਪਾਣੀ ਦੇਖਿਆ ਗਿਆ ਸੀ, ਪਾਣੀ ਬਹੁਤ ਗੰਧਲਾ ਆ ਰਿਹਾ ਸੀਗਾ, ਇੱਕ ਸਰਟੀਫਿਕੇਟ ਦੇ ਨਾਲ ਪਾਣੀ ਸਾਫ਼ ਹੋ ਗਿਆ ਜੀ। ਕੀ ਸਮਝਦੇ ਹੋ?
ਮੈਂ ਮੈਂ ਉਹੀ ਕਹਿਣਾ ਨਾ ਕਿ ਇਸ ਕਿਸਮ ਦੀਆਂ ਜਿਹੜੀਆਂ ਫੈਕਟਰੀਆਂ ਲੱਗ ਰਹੀਆਂ, ਇਹਦੇ ਤੇ ਅਸੀਂ ਆਉਂਦੇ ਦਿਨਾਂ 'ਚ ਕੋਸ਼ਿਸ਼ ਕਰਾਂਗੇ ਕਿ ਚਾਹੇ ਭੂੰਦੜੀ ਵਾਲੇ ਆ, ਚਾਹੇ ਘੁੰਗਰਾਲੀ ਰਾਜਪੂਤਾਂ ਵਾਲੇ ਆ, ਚਾਹੇ ਮੁਸ਼ਕਾਬਾਦ ਵਾਲੇ ਆ, ਚਾਹੇ ਚਹਿਲਾਂ ਵਾਲੇ ਆ, ਚਾਹੇ ਆਪਾਂ ਬਾਈ ਸਾਰੇ ਅਖਾੜੇ ਵਾਲੇ ਇਕੱਠੇ ਆ, ਇਹਨਾਂ ਦੀ ਇੱਕ ਸਾਂਝੀ ਮੀਟਿੰਗ ਸੱਦ ਕੇ ਇਹਦੇ ਤੇ ਕੋਈ ਵੱਡਾ ਵੱਡਾ ਜਿਹੜਾ ਪ੍ਰਦਰਸ਼ਨ ਹੈ, ਵੱਡਾ ਜਿਹੜਾ ਜ਼ੋਰਦਾਰ ਐਜੀਟੇਸ਼ਨ ਹੈ, ਉਹ ਆਪਾਂ ਨੂੰ ਤੋਰਨੀ ਪਊਗੀ। ਤੇ ਖਾਸ ਤੌਰ ਤੇ ਆਹ ਜਿਹੜਾ ਸਮਾਂ ਹੈ, ਇਹ ਸਮੇਂ ਦੇ ਵਿੱਚ ਤੁਸੀਂ ਧਰਨਾ ਤਾਂ ਸਾਡੀ ਬੇਨਤੀ ਹੈ ਤੁਹਾਨੂੰ, ਸੁਝਾਅ ਹੈ ਸਾਡਾ, ਕਿਸੇ ਵੀ ਹਾਲਤ 'ਚ ਛੱਡਣਾ ਨਹੀਂ ਹੈ। ਧਰਨੇ ਤੇ ਬੈਠਣਾ ਹੀ ਬੈਠਣਾ, ਉਹਦੇ 'ਚ ਬੀਬੀਆਂ ਵੀ ਲੈ ਕੇ ਆਓ, ਉਹਦੇ 'ਚ ਆਲੇ ਦੁਆਲੇ ਪਿੰਡਾਂ 'ਚ ਵੀ ਪ੍ਰਚਾਰ ਕਰੋ, ਜਿਵੇਂ ਭੂੰਦੜੀ ਵਾਲਿਆਂ ਨੇ ਐਗਜ਼ਾਮਪਲ ਖੜੀ ਕੀਤੀ ਹੈ। ਤੇ ਇਸ ਸੰਘਰਸ਼ ਨੂੰ ਵਿਚਾਲੇ ਨਹੀਂ ਛੱਡਣਾ। ਇਹ ਸਾਰੇ ਅਫਸਰ, ਐਸਡੀਐਮ ਸਾਹਿਬ ਚਾਰ ਵਾਰੀ ਗਏ ਆ ਭੂੰਦੜੀ, ਇਹ ਫੈਕਟਰੀ ਵਾਲਿਆਂ ਦੇ ਹੱਕ 'ਚ ਹੀ ਬੋਲਦੇ ਆ। ਇਹ ਨਹੀਂ ਜੀ ਐ ਹੋ ਜਾਣਾ, ਇਹ ਜੀ ਐ ਹੋ ਜਾਣਾ, ਇਹ ਜੀ ਐ ਹੋ ਜਾਣਾ।
ਇਹ ਮਸਲਾ ਫਿਰ ਮਸਲਾ ਕਿਵੇਂ ਹੱਲ ਹੋਊਗਾ ਜੀ?
ਆਪਾਂ ਅੰਦਰ ਵੀ ਤੁਹਾਡੇ ਸਾਹਮਣੇ ਕਿਹਾ ਵੀ ਧਰਨਾ ਸਾਡਾ ਚੱਲੂਗਾ। ਅਸੀਂ ਜੇ ਜਿੱਦੇ ਧਰਨਾ ਚੱਲ ਲਿਆ, ਉਹ ਅਸੀਂ ਚੱਕ ਲਿਆ, ਉਦੋਂ ਹੀ ਫੈਕਟਰੀ ਦਾ ਕੰਮ ਆ ਜਿਹੜਾ ਤੇਜ਼ ਹੋ ਜਾਣਾ। ਅਸੀਂ ਫੈਕਟਰੀ ਦਾ ਕੰਮ, ਉਸਾਰੀ ਦਾ ਕੰਮ ਕਦਾਚਿਤ ਤੇ ਕਤਈ ਤੌਰ ਤੇ ਨਹੀਂ ਚੱਲਣ ਦੇਣਾ, ਨਹੀਂ ਚੱਲਣ ਦੇਣਾ। ਇਸ ਕਰਕੇ ਬੇਨਤੀ ਹੈ ਕਿ ਤੁਸੀਂ ਆਪ ਦਾ ਧਰਨਾ ਜਾਰੀ ਰੱਖੋ, ਦਬਾਅ ਬਣਾ ਕੇ ਰੱਖੋ। ਮੈਂ ਬੇਨਤੀ ਕਰਦਾ, ਜਮਹੂਰੀ ਕਿਸਾਨ ਸਭਾ ਦੇ ਆਗੂ ਹੈ ਸਾਡੇ ਨਾਲ ਆਏ, ਤੁਹਾਡੇ ਹਮਾਇਤ ਦੇ ਵਿੱਚ ਬਲਰਾਜ ਸਿੰਘ ਕੋਟਉਮਰਾ, ਇਹ ਦੋ ਮਿੰਟ ਲਈ ਤੁਹਾਡੇ ਨਾਲ ਸਹਿਯੋਗ ਦੇਣ।
ਤੁਹਾਡਾ ਨਾਮ ਕੀ ਹੈ?
ਓਮਨਰੀਤ ਸਿੰਘ ਸੰਧੂ ਹੈ ਜੀ ਮੇਰਾ ਨਾਮ।
ਆਪਣਾ ਜੀ ਇਹ ਕੀ ਪ੍ਰੋਜੈਕਟ ਲੱਗ ਰਿਹਾ ਜੀ?
ਇਹ ਬਾਇਓ ਸੀ ਐਨ ਜੀ ਪਲਾਂਟ ਹੈ ਜੀ।
ਤੇ ਇੱਕ ਬਹੁਤ ਪਿੰਡ ਵਾਲੇ ਵਿਰੋਧ ਕਿਉਂ ਕਰ ਰਹੇ ਆ?
ਇਹਨਾਂ ਨੂੰ ਸ਼ਾਇਦ ਕੁਝ ਮਿਸਕਨਸੈਪਸ਼ਨਸ ਨੇ ਜੀ, ਅਤੇ ਜੋ ਵੀ ਹੈਗਾ ਇਹਨਾਂ ਨਾਲ ਗੱਲਬਾਤ ਕਰਕੇ ਕਲੀਅਰ ਕੀਤਾ ਜਾਏਗਾ ਅਤੇ ਪਿੰਡ ਦੀ ਸਹਿਮਤੀ ਦੇ ਨਾਲ ਅਤੇ ਪਿੰਡ ਦੇ ਏਕੇ ਨਾਲ ਹੀ ਕੰਮ ਕੀਤਾ ਜਾਵੇਗਾ।
ਠੀਕ ਹੈ, ਪਰ ਇਹਨਾਂ ਨੇ ਹੁਣ ਤਾਂ ਇੱਥੇ ਧਰਨਾ ਲਾਉਣਾ ਸ਼ੁਰੂ ਕਰ ਦਿੱਤਾ ਜੀ।
ਮੇਰੀ ਇਹਨਾਂ ਨੂੰ ਇੱਕੋ ਹੀ ਬੇਨਤੀ ਹੈ ਜੀ ਕਿ ਜੇ ਇਹਨਾਂ ਨੂੰ ਕੋਈ ਵੀ ਕੋਈ ਮਿਸਕਨਸੈਪਸ਼ਨ ਹੈਗੀ ਹੈ ਜਾਂ ਕੋਈ ਵੀ ਡਾਊਟ ਹੈਗਾ, ਉਹ ਇਹ ਆ ਕੇ ਬੈਠਣ, ਕਲੀਅਰ ਕਰਨ, ਆਪਾਂ ਰਲ ਮਿਲ ਕੇ ਉਹਦਾ ਸਮਾਧਾਨ ਕਰਾਂਗੇ।